और माता जी को अगर कोई ठेस पहुंची है तो उससे बहुत ज्यादा दुख की बात है।
दादी को मिले आप आज? दादी से मिले, मुलाकात हुई दादी से?
दादी जी नहीं आए थे, उनके पति जी आए थे, तो उनको मैंने ये संदेश दिया।
ਕਰਦੀਆਂ ਬਜ਼ੁਰਗ ਮਾਤਾ ਜੀ ਨੇ, ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ, ਭੈਣਾਂ, ਧੀਆਂ ਦਾ ਮਾਨ ਵਧਾਇਆ, ਤੇ ਆ ਘਮੰਡੀ ਬੀਬੀ ਪਹਾੜਾਂ ਤੋਂ ਚੱਕ ਕੇ ਬਠਿੰਡੇ ਦੇ ਕੋਰਟਾਂ ਦੀ ਸੀੜੀਆਂ 'ਤੇ ਚੜਾਤਾ ਤੇ ਮਾਫੀ ਮੰਗਣ 'ਚ ਮਜਬੂਰ ਕਰਤਾ।
ਜੀ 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 ਜੀ
ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ, ਸਾਲ ਭਰ ਕੱਢਤਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ, ਉਹਨਾਂ ਦੇ ਵਾਸਤੇ ਇੰਨੀ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ।
ਜੀ ਜੀ ਜੀ
ਅੱਜ ਪਹਾੜਾਂ ਤੋਂ ਉਤਰ ਕੇ ਘਮੰਡੀ ਬੀਬੀ ਨੂੰ ਉਸ ਪਾਰਟੀ ਦਾ ਘਮੰਡ ਟੁੱਟਿਆ ਕਿ ਜਾ ਕੇ ਬਠਿੰਡੇ ਦੀ ਅਦਾਲਤ 'ਚ ਕਹਿਣਾ ਪਿਆ ਕਿ ਆ ਗੱਲ ਕਿ ਮੈਂ ਇਹ ਨਹੀਂ ਕਿਹਾ।
ਜੀ ਜੀ।
ਸੋ ਇਹਨਾਂ ਨੇ ਮਾਨ ਵਧਾਇਆ, ਮੈਂ ਮਾਤਾ ਦੀ ਸ਼ਲਾਘਾ ਕਰਦੀ ਹਾਂ, ਉਹਨਾਂ ਨੂੰ ਧੰਨਵਾਦ ਕਰਦੀ ਹਾਂ।
ਹੁਣ ਤੱਕ ਮੰਤਰੀਆਂ ਦੀ ਜਾਂ ਵਿਧਾਇਕ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਇਤਰਾਜ਼ਯੋਗ ਵੀਡੀਓ ਆ ਰਹੀ, ਹੁਣ ਖੁਦ ਸੀਐਮ ਦੇ ਸਾਹਮਣੇ ਆ ਗਈ ਵੀਡੀਓ।
ਮੈਂ ਤਾਂ ਕਹਿੰਦੀ ਐ ਸੀਐਮ ਨੂੰ, ਮੈਂ ਤਾਂ ਹੈਰਾਨ ਆ ਕਿ ਇਹਨੂੰ ਕਿਸੇ ਨੇ ਵੋਟ ਕਿਵੇਂ ਪਾਤੀ। ਤੇ ਸੀਐਮ ਦਾ ਕਿਰਦਾਰ ਕੀ ਸੀ, ਇਹਦੀ ਫਿਤਰਤ ਕੌਣ ਨਹੀਂ ਜਾਣਦਾ ਸੀ? ਜਿਹੜਾ ਪਾਰਲੀਮੈਂਟ 'ਚ ਗਿਆਰਾਂ ਵਜੇ ਡੱਕਿਆ ਹੋਇਆ ਆਂਦਾ ਸੀਗਾ, ਜਿਹਨੂੰ ਪਾਰਲੀਮੈਂਟ ਦੇ ਸਪੀਕਰ ਨੇ ਬਾਹਰ ਕੀਤਾ ਪੂਰੇ ਇੱਕ ਮਹੀਨੇ ਵਾਸਤੇ, ਜਿਹਦੇ ਆਸ-ਪਾਸ ਦੇ ਬੈਠੇ ਹੋਏ ਇਹਦੇ ਆਪਣੀ ਪਾਰਟੀ ਦੇ ਬੰਦਿਆਂ ਨੇ ਲਿਖ ਕੇ ਸਪੀਕਰ ਨੂੰ ਚਿੱਠੀ ਦਿੱਤੀ ਕਿ ਇਹਦੇ ਕੋਲ ਬੈਠਣਾ ਔਖਾ ਹੈ। ਜਿਹੜਾ ਸ਼ਰਾਬ ਪੀ ਕੇ ਤਾਂ ਪਾਰਲੀਮੈਂਟ 'ਚ ਗਿਆਰਾਂ ਵਜੇ ਬੋਲਦਾ ਸੀ, ਉਹਨੇ ਸੂਬਾ ਕੀ ਚਲਾ ਲੈਣਾ ਹੈਗਾ? ਸੋ ਉਹਦਾ ਕਿਰਦਾਰ ਕੀ ਹੈ, ਵੀਡੀਓ ਸਾਰੀਆਂ ਸਾਹਮਣੇ ਹੈ। ਹੁਣ ਉਹਨੂੰ ਭਾਵੇਂ ਝੂਠੇ ਪਰਚੇ ਲੈ ਕੇ ਏਆਈ ਬੋਲੇ, ਜੋ ਮਰਜ਼ੀ ਬੋਲੇ, ਪਰ ਕੌਣ ਨਹੀਂ ਜਾਣਦਾ ਕਿ ਇਹਦਾ ਕਿਰਦਾਰ ਕੀ ਸੀਗਾ। ਸੋ ਜਿਹੜਾ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਛੱਡ ਕੇ ਸਹੁੰ ਚੱਕਣ ਸਾਰ ਦੂਜਾ ਵਿਆਹ ਕਰ ਲੈਂਦਾ ਹੈ, ਉਹ ਤਾਂ ਉਹਦੀ ਧੀ ਨੇ ਦੱਸਤਾ ਉਹ ਕਿਹੋ ਜਿਹਾ ਪਿਓ ਹੋਏਗਾ। ਨਾ ਜਿੰਨੀ ਛੇਤੀ ਝਾੜੂ ਮਾਰ ਕੇ ਇਹਨਾਂ ਨੂੰ ਕੰਧ ਨੂੰ ਕੱਢੋਗੇ। ਹਜ਼ਾਰ ਰੁਪਏ ਦੇ ਚੱਕਰ 'ਚ ਬੀਬੀਆਂ ਦੇ ਵਿਚਾਰੇ, ਮੈਂ ਕਹਿੰਦੀ ਹਾਂ ਕਿ ਗਰੀਬਾਂ ਦੇ ਇਹਨਾਂ ਦੀ ਜਿਹੜੀ ਲੋੜਾਂ ਸੀਗੀਆਂ, ਇਹਨਾਂ ਦੀ ਜਿਹੜੀ ਤਕਲੀਫ, ਇਹਨਾਂ ਦੀ ਜਿਹੜੀ ਗਰੀਬੀ ਸੀ, ਉਹਦਾ ਫਾਇਦਾ ਉਠਾ ਕੇ ਇਹਨਾਂ ਨੇ ਸੁਪਨਾ ਦਿਖਾਇਆ, ਸੁਪਨਾ ਦਿਖਾ ਕੇ ਵੋਟ ਲੈਤੀ, ਸਰਕਾਰ ਬਣਾਈ ਤੇ ਸਰਕਾਰ ਬਣਾ ਕੇ ਵਿਆਹ ਵੀ ਹੋ ਗਏ, ਮਕਾਨ ਵੀ ਬਣ ਗਏ, ਨੋਟਾਂ ਦੇ ਢੇਰ ਵੀ ਇਕੱਠੇ ਇਹਨਾਂ ਦੇ ਹੋ ਗਏ। ਲੇਕਿਨ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਉਹਨਾਂ ਦਾ ਕੀ ਹੋਇਆ? ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦੇ ਨੇ ਤੇ ਇਮਾਨਦਾਰੀ ਦਾ ਸਬੂਤ ਉਹ ਡੀਆਈਜੀ ਭੁੱਲਰ ਦੇ ਘਰ 'ਚ ਜਿਹੜੇ ਨੋਟਾਂ ਦਾ ਢੇਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਨਹੀਂ ਦੇਖਿਆ? ਭੈਣਾਂ ਨੇ ਦੇਖਿਆ ਕਿ ਨਹੀਂ ਦੇਖਿਆ? ਹਾਂ, ਇੰਨੇ ਨੋਟ ਦੇਖੇ ਨੇ ਜ਼ਿੰਦਗੀ 'ਚ? ਕੱਲਾ ਇੱਕ ਡੀਆਈਜੀ, ਪੰਜਾਬ 'ਚ ਕਿੰਨੇ ਨੇ, ਕਿੰਨੇ ਪੁਲਿਸ ਦੇ ਅਫਸਰ ਨੇ, ਮਕਾਨ ਭਰ ਗਏ ਇਹਨਾਂ ਦੇ ਨੋਟਾਂ ਦੇ ਨਾਲ। ਤੇ ਕੱਟੜ ਇਮਾਨਦਾਰ ਜਿਹੜੇ ਕਹਿੰਦੇ ਸੀ, ਹੁਣ ਉਹ ਕਿੱਥੇ? ਇਹਨਾਂ ਦੇ ਮੰਤਰੀਆਂ ਤਾਂ ਇਹਦੇ ਵਿੱਚ ਇਹਨਾਂ ਦਾ ਨਾਂ ਹੈ ਤੇ ਇਹਨਾਂ ਨੇ ਨਹੀਂ ਫੜਿਆ ਜਿਹੜੇ ਕਹਿੰਦੇ ਸੀ ਅਸੀਂ ਕੱਟ ਸੀਬੀਆਈ ਦਿੱਲੀ ਤੋਂ ਆ ਕੇ ਉਹਨੇ ਫੜਿਆ ਇਹਨੂੰ। ਇਹ ਤਾਂ ਇੱਕ ਬੰਦੇ ਦੀ ਕਮਾਈ ਸੀ। ਸਾਰਾ ਪੰਜਾਬ ਵੇਚ ਛੱਡਿਆ, ਦੋ ਲੱਖ ਕਰੋੜ ਦਾ ਕਰਜ਼ਾ ਚਾੜਤਾ। ਜਦੋਂ ਤੋਂ ਪੰਜਾਬ ਬਣਿਆ ਸੀਗਾ ਦੋ ਲੱਖ ਕਰੋੜ ਦਾ ਕਰਜ਼ਾ ਇੰਨੇ ਸਾਲਾਂ 'ਚ ਚੜਿਆ ਸੀ ਜਿਹੜਾ ਇਹਨਾਂ ਨੇ ਚਾਰ ਸਾਲਾਂ 'ਚ ਚਾੜਤਾ।
ਤੇ ਦੋ ਲੱਖ ਕਰੋੜ ਦੇ ਪੈਸੇ ਕਿਸੇ ਪਿੰਡ 'ਚ ਨਵੀਂ ਇੱਟ ਲੱਗੀ ਆ? ਤੁਹਾਡੇ ਪਿੰਡ ਦੀ ਆਪਾਂ ਜੇ ਗੱਲ ਕਰ ਲਈਏ, ਤੁਹਾਡੇ ਪਿੰਡ 'ਚ ਜੇ ਪੀਣ ਦਾ ਪਾਣੀ ਵਾਟਰ ਵਰਕਸ ਆਇਆ, ਕੌਣ ਲੈ ਕੇ ਆਇਆ? ਬਾਦਲ ਸਾਹਿਬ ਲੈ ਕੇ ਆਏ। ਜੇ ਪੰਜਵੀਂ ਤੱਕ ਦਾ ਸਕੂਲ ਬਣਿਆ, ਕੌਣ ਲੈ ਕੇ ਆਇਆ? ਬਾਦਲ ਸਾਹਿਬ ਲੈ ਕੇ ਆਏ। ਇਹਨਾਂ ਨੇ ਦੱਸ ਦੋ ਦਸ ਸਾਲਾਂ 'ਚ ਇਹਨੂੰ ਕੀ ਵਾਅਦਾ ਕੀ ਕੀਤਾ ਇਹਦੇ ਵਿੱਚ? ਤੁਸੀਂ ਨੇ ਕਿਹਾ ਕਿ ਪੰਜਵੀਂ ਦਾ ਸਕੂਲ ਦਸਵੀਂ ਦਾ ਕਰ ਦੋ, ਅੱਠਵੀਂ ਤੱਕ ਨਹੀਂ ਕਿਸੇ ਨੇ ਕੀਤਾ। ਵੈਟਨਰੀ ਹਸਪਤਾਲ ਦੀ, ਤੁਹਾਡੇ ਡੰਗਰਾਂ ਦੇ ਹਸਪਤਾਲ ਦੀ ਮੰਗ ਹੈ ਕਿ ਦਸ ਸਾਲ 'ਚ ਅਸੀਂ ਤਾਂ ਦੂਜਾ ਤੁਹਾਡਾ ਹਸਪਤਾਲ ਬਣਾ ਗਏ ਤੇ ਇਹ ਡੰਗਰਾਂ ਤੱਕ ਦਾ ਨਹੀਂ ਬਣਾ ਸਕੇ ਦੋਨੋਂ ਸਰਕਾਰ। ਸੋ ਹਰ ਪੱਖੋਂ ਇਹ ਸਰਕਾਰ ਨੇ ਕਰੇ ਝੂਠੇ ਲਾਰੇ, ਝੂਠੇ ਵਾਅਦੇ। ਬੱਚਿਆਂ ਨੂੰ ਨੌਕਰੀਆਂ ਦੇ ਦਾਂਗੇ, ਰੰਗਲਾ ਪੰਜਾਬ ਕਰ ਦਾਂਗੇ, ਬੀਬੀਆਂ ਨੂੰ ਹਜ਼ਾਰ ਰੁਪਏ। ਆ ਤਾਂ ਕਿਸਾਨ ਭਰਾ ਮੇਰੇ ਬੈਠੇ ਨੇ, ਤੁਹਾਨੂੰ ਤਾਂ ਐਮਐਸਪੀ ਪੰਜ ਮਿੰਟ ਦੇ ਚੁਟਕੀਆਂ 'ਚ ਤੁਹਾਨੂੰ ਬਾਈ ਫਸਲਾਂ ਦੀ ਐਮਐਸਪੀ ਮਿਲਣੀ ਸੀ। ਸਾਡਾ ਸਾਰਾ ਅੱਧਾ ਪੰਜਾਬ ਡੁਬੋ ਛੱਡਿਆ। ਦੋ ਸਾਲ ਪਹਿਲੇ ਵੀ ਹੜ੍ਹਾਂ ਦੀ ਮਾਰ 'ਚ ਤਾਂ ਦਵਾਨੀ ਨਹੀਂ ਦਿੱਤੀ, ਐਮਐਸਪੀ ਤਾਂ ਦੂਰ ਦੀ ਗੱਲ, ਮੁਆਵਜ਼ਾ ਹੀ ਦੇ ਦਿਓ। ਹਰ ਪੱਖੋਂ ਪੰਜਾਬ ਦੇ ਹੱਕਾਂ ਦੇ ਨਾਲ ਸਮਝੌਤਾ, ਆਪਣੀ ਕੁਰਸੀ ਦੀ ਖਾਤਰ ਆਹ ਦਿੱਲੀ ਦੇ ਲੁਟੇਰਿਆਂ ਨੂੰ ਪੂਰਾ ਪੰਜਾਬ ਵੇਚ ਛੱਡਿਆ। ਹੁਣ ਤਾਂ ਤੁਹਾਡੇ ਪੰਚਾਇਤਾਂ ਦੀ ਜ਼ਮੀਨ ਦੇ ਮਗਰ ਵੀ ਪਾਈ ਉਹਨੇ, ਉਹਦੀ ਲਿਸਟਾਂ ਬਣ ਰਹੇ ਨੇ। ਪਹਿਲੇ ਸ਼ਹਿਰਾਂ ਦੀ ਲੈਂਡ ਪੂਲਿੰਗ, ਜ਼ਮੀਨਾਂ ਵੇਚ ਕੇ ਉਹਨਾਂ ਨੂੰ ਗਿਰਵੀ ਕਰਕੇ ਉਹ ਪੈਸੇ ਵੀ ਕਮਾਉਣ ਦੇ ਚੱਕਰ 'ਚ ਸੀਗੇ। ਸਾਢੇ ਬਾਰਾਂ ਹਜ਼ਾਰ ਕਰੋੜ ਹੜ੍ਹਾਂ ਦਾ ਪੈਸਾ ਵੀ ਖਾ ਗਏ, ਡਿਜ਼ਾਸਟਰ ਰਿਲੀਫ ਫੰਡ ਉਹ ਤੱਕ ਵੀ ਨਹੀਂ ਛੱਡਿਆ। ਤੇ ਪੰਜਾਬ ਡੁੱਬਿਆ ਕਿਉਂ? ਉਹ ਭਾਖੜਾ ਮੈਨੇਜਮੈਂਟ ਬੋਰਡ 'ਚ ਸਾਡਾ ਇੱਕ ਬੰਦਾ ਹੁੰਦਾ ਸੀ ਜਿਹੜਾ ਪਾਣੀ ਦਾ ਲੈਵਲ ਡੈਮਾਂ 'ਚ ਦੇਖਦਾ ਸੀ ਤੇ ਹੜ੍ਹਾਂ ਤੋਂ ਬਚਾਉਂਦਾ ਸੀ, ਉਹਨੂੰ ਚੱਕ ਕੇ ਕੇਂਦਰ ਨੇ ਹਟਾਤਾ। ਇਹ ਚੁੱਪ ਕਰਕੇ ਆਪਦੀ ਕੁਰਸੀ ਖਾਤਰ ਬੈਠਾ ਗਿਆ। ਉਹ ਡੈਮ ਖੋਲੇ ਤੇ ਪੰਜਾਬ ਦਾ ਹਾਲ ਤੁਸੀਂ ਦੇਖ ਲਿਆ ਕੀ ਹੋਇਆ। ਤੇ ਬਾਂਹ ਫੜਨ ਵਾਸਤੇ ਜਦ ਸਮਾਂ ਸੀਗਾ, ਜਾ ਕੇ ਹਸਪਤਾਲ 'ਚ ਦਾਖਲ ਹੋ ਗਿਆ ਮੁੱਖ ਮੰਤਰੀ। ਹਸਪਤਾਲ 'ਚ ਦਾਖਲ ਹੋ ਗਿਆ ਜਦ ਲੋਕਾਂ ਦਾ ਸਾਰਾ ਕੁਝ ਰੁੜ ਗਿਆ, ਘਰ ਰੁੜ ਗਏ, ਫਸਲ ਰੁੜ ਗਈ, ਘਰ ਤੋਂ ਬੇਘਰ ਹੋ ਗਏ। ਤੇ ਮੁੱਖ ਮੰਤਰੀ ਸਾਹਿਬ ਨੂੰ ਸਾਰ ਤਾਂ ਕੀ ਲੈਣੀ ਸੀ, ਮੁੜ ਕੇ ਜਦ ਬਾਹਰ ਆਏ ਤੇ ਪੰਜ ਕਰੋੜ ਰੁਪਏ ਵੰਡ ਤੇ, ਮੈਨੂੰ ਲੱਗਦਾ ਪੰਜਾਹ ਪੰਜਾਹ ਪਚਪਨ ਪਿੰਡਾਂ 'ਚ ਵੰਡ ਤੇ, ਬਾਕੀ ਸਾਰੇ ਮੂੰਹ ਦੇਖਦੇ ਰਹਿ ਗਏ। ਤੇ ਬਾਂਹ ਕਿਹਨੇ ਫੜੀ ਉਸ ਸਮੇਂ? ਤੁਹਾਡੀ ਆਪਣੀ ਇੱਕੋ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦੀ ਨਾ ਤਾਂ ਸਰਕਾਰ ਸੀਗੀ ਦਸ ਸਾਲਾਂ ਤੋਂ, ਨਾ ਹੀ ਕੋਈ ਖਜ਼ਾਨਾ ਸੀਗਾ, ਨਾ ਹੀ ਕੋਈ ਉਹਨਾਂ ਦੇ ਕੋਲ ਉਹ ਸਾਰਾ ਤਾਮਝਾਮ ਸੀਗਾ। ਲੇਕਿਨ ਲੋਕਾਂ ਦੇ ਵਿੱਚ ਜਾ ਕੇ ਭਾਵੇਂ ਪੈਸੇ ਹੋਣ, ਭਾਵੇਂ ਰਾਸ਼ਨ ਹੋਏ, ਭਾਵੇਂ ਡੀਜ਼ਲ ਹੋਏ, ਭਾਵੇਂ ਪੰਪ ਹੋਏ, ਭਾਵੇਂ ਮੋਟਰ ਹੋ, ਭਾਵੇਂ ਤਾਰਾਂ ਹੋਣ, ਜੋ ਚੀਜ਼ ਦੀ ਲੋੜ ਸੀ, ਜਿੰਨੇ ਜੋਗੇ ਸੀ, ਅੱਗੇ ਹੋ ਕੇ ਮਦਦ ਕੀਤੀ। ਅੱਜ ਵੀ ਕਰੀ ਜਾ ਰਹੇ ਹਾਂ। ਤੇ ਮੈਂ ਆ ਵੀ ਮਾਣ ਦੇ ਨਾਲ ਕਹਿ ਸਕਦੀ ਹਾਂ ਕਿ ਉਸ ਤਕੜੀ ਤੇ ਜੇ ਤੁਸੀਂ ਤੋਲੋਗੇ, ਜੇ ਇਹਨਾਂ ਦੇ ਲਾਰੇ ਝੂਠੇ ਨਿਕਲੇ, ਇਹਨਾਂ ਦੇ ਸਹਿਯੋਗੀ ਪਾਰਟੀ ਕਾਂਗਰਸ ਜਿਹੜੀ ਘਰ ਘਰ ਨੌਕਰੀ ਕਹਿੰਦੀ ਸੀ, ਕਰਜ਼ਾ ਮਾਫੀ ਕਹਿੰਦੀ ਸੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ੇ ਖਤਮ ਕਰਨ ਦੀ ਗੱਲਾਂ ਕਰਦੀ ਸੀ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਵਾਲੀ ਪਾਰਟੀ ਦਾ ਵੀ ਇੱਕ ਮੈਨੂੰ ਦੱਸ ਦਿਓ ਪੰਜ ਸਾਲ 'ਚ ਜੇ ਉਹਨਾਂ ਨੇ ਇੱਕ ਵੀ ਵਾਅਦਾ ਪੂਰਾ ਕੀਤਾ, ਇਸ ਪਿੰਡ ਦੇ ਕਿੰਨੇ ਬੱਚਿਆਂ ਨੂੰ ਨੌਕਰੀਆਂ ਦਿੱਤੀ ਤੇ ਕਿਹਦਾ ਕਰਜ਼ਾ ਮਾਫ ਹੋਇਆ ਤੇ ਕਿੱਥੇ ਨਸ਼ਾ ਖਤਮ ਹੋਇਆ?
ਤੇ ਅੱਜ ਮਾਣ ਨਾਲ ਇਹ ਵੀ ਕਹਿ ਸਕਦੇ ਹਾਂ, ਤੁਹਾਡੀ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਹ ਤਕੜੀ ਵਾਲੀ ਪਾਰਟੀ, ਇੱਕ ਝੂਠ ਦੱਸੋ ਜਿਹੜਾ ਝੂਠ ਮਾਰ ਕੇ ਅਸੀਂ ਵੋਟ ਲਿੱਤੀ ਹੋਈ। ਆਹ ਬੀਬੀਆਂ ਬੈਠੀਆਂ ਨੇ, ਸਾਰੇ ਦੇਸ਼ 'ਚ ਕਿਸੇ ਸੂਬੇ 'ਚ ਬੁਢਾਪਾ ਪੈਨਸ਼ਨ ਨਹੀਂ ਹੁੰਦੀ ਸੀ, ਤੁਸੀਂ ਦੀ ਸਰਕਾਰ ਬਣਾਈ ਤੇ ਦੱਸੋ ਜੇ ਬਜ਼ੁਰਗਾਂ ਦੀ ਬੁਢਾਪਾ ਪੈਨਸ਼ਨ ਬਾਦਲ ਸਾਹਿਬ ਨੇ ਲਾਈ ਕਿ ਨਹੀਂ ਲਾਈ? ਜਿੰਨੇ ਚਿਰ ਸਰਕਾਰ ਸੀ ਬੁਢਾਪਾ ਪੈਨਸ਼ਨ ਮਿਲਦੀ ਸੀ। ਗਰੀਬਾਂ ਦੇ ਆ ਕੇ ਬਾਦਲ ਸਾਹਿਬ ਨੂੰ ਬੇਨਤੀ ਕੀਤੀ ਕਿ ਧੀ ਦਾ ਵਿਆਹ ਹੈ ਬਾਦਲ ਸਾਹਿਬ, ਪੈਸਿਆਂ ਦੀ ਘਾਟ ਹੈ, ਮਦਦ ਕਰ ਦਿਓ, ਤੇ ਸਾਰਿਆਂ ਵਾਸਤੇ ਸ਼ਗਨ ਸਕੀਮ ਗਰੀਬਾਂ ਵਾਸਤੇ ਸ਼ੁਰੂ ਕਰਤੀ। ਦੱਸੋ ਜੇ ਸ਼ਗਨ ਦੇ ਚੈੱਕ ਮਿਲਦੇ ਸੀ ਕਿ ਨਹੀਂ ਮਿਲਦੇ ਸੀ? ਗਰੀਬਾਂ ਦੇ ਬੱਚਿਆਂ ਵਾਸਤੇ ਪੜ੍ਹਾਈ ਲਈ ਪਹਿਲੇ ਪੜ੍ਹਾਈ ਮੁਫਤ ਕੀਤੀ, ਉਹਦੇ ਬਾਅਦ ਵਜ਼ੀਫੇ ਵੀ ਦੇਤੇ ਕਿ ਗਾਂਹ ਵੀ ਅੱਗੇ ਤੁਸੀਂ ਪੜ੍ਹ ਜਾਓ, ਤੇ ਨਾਲ ਸਾਈਕਲਾਂ ਵੀ ਦੇਤੀਆਂ ਕਿ ਜੇ ਨੇੜੇ ਤੇੜੇ ਸਕੂਲ ਨਹੀਂ ਜਾਓ, ਸਾਈਕਲਾਂ ਫੜ ਲਓ, ਤੁਸੀਂ ਜਾਓ ਸਕੂਲ ਪੜ੍ਹੋ। ਇਹਨਾਂ ਨੇ ਬੰਦ ਕੀਤੇ ਕਿ ਨਹੀਂ ਕੀਤੇ? ਕਾਂਗਰਸ ਦਾ ਵਜ਼ੀਫਾ ਦੇ ਮੰਤਰੀ ਗਰੀਬਾਂ ਦੀ ਪੜ੍ਹਾਈ ਰੋਕ ਕੇ ਵਜ਼ੀਫੇ ਦੇ ਪੈਸੇ ਧਰਮਸੋਤ ਜੇਲ੍ਹ ਕੱਟ ਕੇ ਆਇਆ। ਸਾਈਕਲਾਂ ਦੀ ਸਕੀਮ ਇਹਨਾਂ ਨੇ ਬੰਦ ਕਰਤੀ, ਤੇ ਇਹਨਾਂ ਨੇ ਤਾਂ ਦੇਣਾ ਕੀ ਸੀ? ਭਾਵੇਂ ਵਜ਼ੀਫੇ ਹੋਣ, ਭਾਵੇਂ ਸ਼ਗਨ ਹੋਏ, ਭਾਵੇਂ ਬੁਢਾਪਾ ਪੈਨਸ਼ਨ ਜਿਹੜਾ ਕਹਿੰਦੇ ਸੀ ਪੱਚੀ ਪੱਚੀ ਸੌ ਕਰ ਦਾਂਗੇ, ਦੋਵਾਂ ਸਰਕਾਰਾਂ ਬੋਲ ਕੇ ਤੁਰ ਗਈਆਂ। ਤੇ ਆਟੇ ਦਾਲ ਤਾਂ ਕਿਸੇ ਨੇ ਦੇਸ਼ 'ਚ ਨਹੀਂ ਸੁਣਿਆ ਸੀ। ਤੇ ਗਰੀਬਾਂ ਦੀ ਬਾਂਹ ਫੜੀ ਕਿ ਗਰੀਬ ਦਾ ਧੀ ਪੁੱਤ ਖਾਲੀ ਪੇਟ ਨਾ ਸੋਏ ਰਾਤ ਨੂੰ। ਲੱਖਾਂ ਦੀ ਗਿਣਤੀ 'ਚ ਦੱਸੋ ਜੇ ਬਾਦਲ ਸਾਹਿਬ ਨੇ ਤੀਹ ਕਿਲੋ ਕਣਕ ਤੇ ਨਾਲ ਦਾਲ ਛੋਲੇ ਦਿੱਤੇ ਕਿ ਨਹੀਂ ਦਿੱਤੇ? ਤੇ ਜਿਹੜੇ ਕਾਂਗਰਸੀ ਕਹਿੰਦੇ ਸੀ ਨਾਲ ਖੰਡ ਮਿਲੂਗੀ, ਨਾਲ ਪਤਾ ਨਹੀਂ ਕੀ ਕੁਛ ਘਿਓ ਮਿਲੂਗਾ, ਚਾਹ ਪੱਤੀ ਮਿਲੂਗੀ, ਦੇਣਾ ਤਾਂ ਕੀ ਸੀ? ਤੀਹ ਕਿਲੋ ਨੂੰ ਕੱਟ ਕੇ ਪੰਦਰਾਂ ਕਿਲੋ ਕਰਕੇ ਉਹ ਆਸ਼ੂ ਇਹਨਾਂ ਦਾ ਮੰਤਰੀ ਗਰੀਬਾਂ ਦਾ ਰਾਸ਼ਨ ਵੇਚ ਕੇ ਮੋਟੇ ਪੈਸੇ ਕਮਾ ਕੇ ਜੇਲ੍ਹ ਕੱਟ ਕੇ ਆਇਆ। ਤੇ ਝਾੜੂ ਵਾਲਿਆਂ ਨੇ ਬਾਕੀ ਕਾਰਡ ਜਿੰਨੇ ਬਚੇ ਸੀ ਉਹਦੇ 'ਚ ਵਧੀਆ ਝਾੜੂ ਮਾਰਿਆ ਇਹੋ ਜਿਹਾ ਕਿ ਪੰਜ ਕਿਲੋ ਰਹਿ ਗਏ, ਮਾੜੇ ਮੋਟੇ ਜਿਹਨੂੰ ਮਿਲ ਗਿਆ ਸੋ ਮਿਲ ਗਿਆ। ਨਾ ਤੁਹਾਨੂੰ ਮਕਾਨ ਮਿਲੇ, ਤੁਹਾਡੇ ਕਾਰਡ ਕੱਟੇ ਗਏ, ਤੁਹਾਡੇ ਸ਼ਗਨ ਬੰਦ ਹੋ ਗਏ, ਬੱਚਿਆਂ ਦੀ ਨੌਕਰੀਆਂ ਤੱਕ ਹੀ ਮਿਲਣੀਆਂ ਸੀਗੇ, ਹਰ ਪੱਖੋਂ ਤੁਹਾਡੇ ਨਾਲ ਧੋਖਾ ਹੋਇਆ। ਸੋ ਜਦ ਗਿਆਰਾਂ ਤਰੀਕ ਨੂੰ ਅਸੀਂ ਵੋਟ ਪਾਈਏ, ਮੈਂ ਤਾਂ ਆਹੀ ਬੇਨਤੀ ਕਰਦੀ ਹਾਂ, ਜਿਹੜੀ ਪਾਰਟੀ ਨੇ ਖੜ ਕੇ ਭਾਵੇਂ ਤੁਹਾਡੇ ਪਿੰਡ ਦੇ ਵਿਕਾਸ ਦੇ ਕੰਮ ਹੋਣ, ਭਾਵੇਂ ਤੁਹਾਡੀ ਸਹੂਲਤਾਂ ਹੋਣ, ਭਾਵੇਂ ਪੰਜਾਬ 'ਚ ਅਮਨ ਸ਼ਾਂਤੀ ਹੋਏ, ਭਾਈਚਾਰਕ ਸਾਂਝ ਹੋਏ। ਅੱਜ ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਆਹੀ ਕੁਛ ਪੰਜਾਬ 'ਚ ਚੱਲ ਰਿਹਾ ਹੈ, ਇਹ ਤਰੱਕੀ ਤਾਂ ਨਹੀਂ ਕਹਿ ਸਕਦੇ ਆਪਾਂ। ਸੋ ਅੱਜ ਤੁਹਾਨੂੰ ਆਹੀ ਬੇਨਤੀ ਕਰਦੀ ਹਾਂ ਕਿ ਇਹਨਾਂ ਦੋਵਾਂ ਪਾਰਟੀਆਂ ਨੇ ਰਲ ਕੇ ਤੁਹਾਡੀ ਆਪਣੀ ਖੇਤਰੀ ਪਾਰਟੀ ਨੂੰ ਬਦਨਾਮ ਕੀਤਾ, ਝੂਠੇ ਸਾਡੇ ਉੱਤੇ ਇਲਜ਼ਾਮ ਲਾਏ। ਜਿਨ੍ਹਾਂ ਨੇ ਵਿਰਾਸਤੇ ਖਾਲਸਾ ਬਣਾਇਆ, ਵੱਡਾ ਘੱਲੂਘਾਰਾ ਹੋਏ, ਛੋਟਾ ਘੱਲੂਘਾਰਾ ਹੋਏ, ਚੱਪੜ ਚਿੜੀ ਹੋਏ, ਭਗਵਾਨ ਰਵਿਦਾਸ ਜੀ ਦਾ ਮੰਦਿਰ ਹੋਏ, ਜਿਹੜੇ ਧਰਮ ਦੇ ਵਾਸਤੇ ਆ ਤੁਹਾਡੇ ਲਾਗੇ ਦਰਬਾਰ ਸਾਹਿਬ 'ਚ ਵਿਰਾਸਤੀ ਮਾਰਗ ਹੋਏ, ਗੋਲਡਨ ਗੇਟ ਹੋਏ, ਵਾਰ ਮੈਮੋਰੀਅਲ ਹੋਏ, ਧਰਮ ਦਾ ਕਿਹੜਾ ਕੰਮ ਨਹੀਂ ਕੀਤਾ ਤੇ ਕਿੰਨਾ ਗੰਦਾ ਇਲਜ਼ਾਮ ਸਾਡੇ ਉੱਤੇ ਲਾਤਾ।
ਝੂਠੇ ਗੰਦੇ ਇਲਜ਼ਾਮ ਲਾ ਕੇ ਸਰਕਾਰਾਂ ਬਣਾਈਆਂ ਤੇ ਸਰਕਾਰੀ ਖਜ਼ਾਨੇ ਨੂੰ ਲੁੱਟ ਕੇ ਪੰਜਾਬ ਦੇ ਲੋਕਾਂ ਨੂੰ ਗਰੀਬੀ ਵਿੱਚ ਧੱਕਿਆ, ਪੰਜਾਬ ਨੂੰ ਗਰੀਬੀ ਵੱਲ ਧੱਕਿਆ ਤੇ ਆਪ ਕਮਾਈਆਂ ਕਰਕੇ ਤੁਰ ਗਏ। ਗਿਆਰਾਂ ਤਰੀਕ ਨੂੰ ਜਦ ਤੁਸੀਂ ਵੋਟ ਪਾਓਗੇ, ਤੁਹਾਡੇ ਕੋਲ ਉਹ ਤਾਕਤ ਹੈਗੀ ਜਿਹਦੇ ਨਾਲ ਤੁਸੀਂ ਸਰਕਾਰਾਂ ਨੂੰ ਵੋਟ ਦੇ ਰਾਹੀਂ ਜਗਾ ਸਕਦੇ ਹੋ, ਹਰਾ ਕੇ ਮੂੰਹ 'ਚ ਚਪੇੜ ਮਾਰ ਕੇ ਇਹਨਾਂ ਨੂੰ ਸੁਨੇਹਾ ਦੇ ਸਕਦੇ ਹੋ, ਜਾਗ ਜਾਓ, ਤੁਹਾਡੇ ਕੰਮਕਾਜ ਸਹੀ ਨਹੀਂ ਹੈਗੇ। ਜਾਂ ਫਿਰ ਇਹਨਾਂ ਦੀ ਧਮਕੀਆਂ ਦੇ ਥੱਲੇ, ਜਿਵੇਂ ਸਿਸੋਦੀਆ ਆ ਕੇ ਕਹਿੰਦਾ ਇੱਥੇ, ਸਿਸੋਦੀਆ ਦੇ ਇੱਥੇ ਆਉਣ ਦਾ ਮਤਲਬ ਕੀ ਹੈ? ਦਿੱਲੀ ਦੇ ਲੋਕਾਂ ਨੇ ਚੱਕ ਕੇ ਬਾਹਰ ਮਾਰਿਆ ਜਿਹੜੇ ਜੇਲ੍ਹ ਕੱਟ ਕੇ ਆਏ ਨੇ ਭ੍ਰਿਸ਼ਟਾਚਾਰ 'ਚ, ਤੇ ਆ ਕੇ ਪੰਜਾਬ ਦੇ ਉੱਤੇ ਕਾਬਜ਼ ਹੋ ਗਏ ਨੇ। ਤੇ ਇੱਥੇ ਆ ਕੇ ਕਹਿੰਦਾ ਸਾਮ ਦਾਮ ਦੰਡ ਭੇਦ, ਝੂਠ ਸੱਚ। ਕੀ ਹੁੰਦਾ ਸਾਮ ਦਾਮ ਦੰਡ ਭੇਦ? ਮਤਲਬ ਝੂਠ ਬੋਲੋ, ਸੱਚ ਬੋਲੋ, ਮਾਰੋ, ਕੁੱਟੋ, ਲਾਰੇ ਲਾਓ, ਜੋ ਮਰਜ਼ੀ ਕਰੋ, ਲੇਕਿਨ ਜਿੱਤਣਾ ਹੈ। ਇਹ ਜਿੱਤਣ ਵਾਸਤੇ ਆਏ ਨੇ, ਤੁਹਾਡੀ ਵੋਟ ਲੁੱਟਣ ਵਾਸਤੇ, ਤੁਹਾਡੀ ਸੇਵਾ ਵਾਸਤੇ ਨਹੀਂ। ਰਾਜ ਨਹੀਂ ਸੇਵਾ ਤੇ ਕੱਲੀ ਤੁਹਾਡੀ ਤਕੜੀ ਜਾਂਦੀ ਸੀ। ਲੇਕਿਨ ਇਹਨੂੰ ਆ ਨਹੀਂ ਪਤਾ ਇਹ ਮਾਝੇ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈਗੀ। ਤੁਸੀਂ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਅੰਸ਼ ਵੰਸ਼। ਜਿੰਨਾ ਤੁਹਾਨੂੰ ਧੱਕਣਗੇ, ਜਿੰਨਾ ਤੁਹਾਨੂੰ ਦਬਾਉਣਗੇ, ਜਿੰਨੇ ਤੁਹਾਡੇ ਉੱਤੇ ਝੂਠੇ ਕੇਸ ਕਰਨਗੇ, ਇਹ ਭੁੱਲ ਜਾਣ, ਉਹਨਾਂ ਤਕੜੇ ਹੋ ਕੇ ਇਹਨਾਂ ਦੇ ਛਾਤੀ 'ਚ ਵੱਜੋਗੇ ਤੇ ਇਹਨਾਂ ਨੂੰ ਤੁਸੀਂ ਹਰਾਓਗੇ। ਸ਼ੁਰੂਆਤ ਮੇਰੀ ਭੈਣਾਂ ਕਰਨਗੇ ਇਹਨਾਂ ਝੂਠ ਤੇ ਸੱਚ ਦੀ ਤਕੜੀ ਵਿੱਚ ਸੱਚ ਦਾ ਸਾਥ ਦੇਣ ਵਾਸਤੇ। ਸੋ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ ਕਿ ਲੋਕਾਂ ਨੂੰ ਹੁਣ ਇੱਕ ਤਰੀਕੇ ਨਾਲ ਨਾ ਵਿਸ਼ਵਾਸ ਜਿਹਾ ਹੀ ਨਹੀਂ ਰਿਹਾ ਕਿ ਆ ਸਾਰੀ ਪਾਰਟੀਆਂ ਇਹੋ ਜਿਹੀ ਹੈਗੀਆਂ। ਲੇਕਿਨ ਮੇਰੇ ਵੀਰ, ਜੇ ਕਿਸਮਤ ਬਦਲਣੀ ਹੁੰਦੀ ਹੈ ਤੇ ਮਾੜਾ ਮੋਟਾ ਹਮਲਾ ਖੁਦ ਵੀ ਮਾਰਨਾ ਪੈਂਦਾ ਹੈ। ਹਮਲਾ ਮਾਰੋਗੇ, ਹਾਲਾਤਾਂ ਨੂੰ ਬਦਲਣ ਵਾਸਤੇ ਸਹੀ ਰਾਹ 'ਚ ਤੁਸੀਂ ਤੁਰੋਗੇ ਤੇ ਹਾਲਾਤ ਜ਼ਰੂਰ ਸੁਧਰਨਗੇ। ਤੇ ਮੈਂ ਇੰਨਾ ਹੀ ਵਿਸ਼ਵਾਸ ਦਿਲਾ ਸਕਦੀ ਹਾਂ, ਆਹ ਤਕੜੀ ਵਾਲੀ ਪਾਰਟੀ ਜਿਹੜੇ ਤੁਹਾਡੇ ਵੱਡੇ ਵਡੇਰਿਆਂ ਦੇ ਖੂਨ ਪਸੀਨੇ ਦੇ ਨਾਲ ਸਿਰਜੀ ਹੋਈ ਪਾਰਟੀ ਹੈ, ਨਾ ਦਿੱਲੀ ਦੇ ਸਾਹਮਣੇ ਅਸੀਂ ਕਦੇ ਝੁਕੀਏ। ਆ ਇੱਕ ਭੈਣ ਖੜੀ ਹੈ, ਧਰਮੀ ਫੌਜੀ ਪਰਿਵਾਰ ਹੈਗਾ ਜਿਨ੍ਹਾਂ ਨੇ ਧਰਮ ਦੇ ਖਾਤਰ ਸਭ ਕੁਝ ਕੁਰਬਾਨ ਕਰਤਾ। ਕੀ ਅੱਜ ਪੰਜਾਬੀਆਂ ਦਾ ਧਰਮ ਸਾਡਾ ਫਰਜ਼ ਨਹੀਂ ਬਣਦਾ ਕਿ ਇਹ ਨਵੀਂ ਪੀੜ੍ਹੀ ਨੂੰ ਅਸੀਂ ਸਿਖਾਈਏ ਕਿ ਭਾਵੇਂ ਚੁਰਾਸੀ 'ਚ ਇਹਨਾਂ ਨੇ ਧਰਮ ਦਾ ਸਾਥ ਦਿੱਤਾ, ਲੇਕਿਨ ਇੰਨੇ ਸਾਲ ਬਾਅਦ ਵੀ ਅੱਜ ਪੰਜਾਬ ਧਰਮੀ ਫੌਜੀ ਪਰਿਵਾਰਾਂ ਦੇ ਨਾਲ ਖੜਿਆ ਹੈ? ਕੀ ਫਰਜ਼ ਨਹੀਂ ਸੀ ਦੂਜੀ ਪਾਰਟੀਆਂ ਦਾ ਕਿ ਇਸ ਪਰਿਵਾਰ ਦਾ ਇੱਕ ਮੈਂਬਰ ਧਰਮੀ ਫੌਜੀ ਪਰਿਵਾਰ ਆ ਗਿਆ, ਆਪਾਂ ਸਾਰੇ ਇਹਨਾਂ ਦਾ ਸਾਥ ਦਈਏ, ਨਾ ਕਿ ਇਹਨਾਂ ਦੇ ਸਾਹਮਣੇ ਬੰਦੇ ਖੜੇ ਕਰੀਏ? ਅੱਜ ਮੈਂ ਆਹੀ ਬੇਨਤੀ ਕਰਦੀ ਹਾਂ, ਇਸ ਧਰਮੀ ਫੌਜੀ ਪਰਿਵਾਰ ਦਾ ਆਪਾਂ ਸਾਥ ਦਈਏ, ਜਿਹੜੀ ਬੀਬੀ ਸੁਖਵਿੰਦਰ ਕੌਰ ਜੀ ਨੇ ਪ੍ਰਿੰਸੀਪਲ ਹੋਣ ਦੇ ਨਾਤੇ ਸਾਡੀ ਨਵੀਂ ਪੀੜ੍ਹੀ ਨੂੰ ਸੇਧ ਦੇ ਕੇ ਉਹਨਾਂ ਨੂੰ ਅੱਗੇ ਵਧਾਉਣ ਵਾਸਤੇ ਆਪਣੀ ਸਾਰੀ ਜ਼ਿੰਦਗੀ ਲਗਾਈ, ਤੇ ਇੱਕ ਬੀਬੀ ਹੋਣ ਦੇ ਨਾਤੇ ਇੱਕ ਅੱਗੇ ਆਏ ਨੇ। ਤੇ ਬੀਬੀਆਂ ਨੂੰ ਪੁੱਛੋ, ਬੱਚਿਆਂ ਨੂੰ ਛੱਡ ਕੇ ਘਰ ਤੋਂ ਬਾਹਰ ਨਿਕਲ ਕੇ ਨੌਕਰੀ ਕਰਨਾ ਕਿੰਨਾ ਔਖਾ ਹੁੰਦਾ ਹੈਗਾ।
ਘਰੇ ਆ ਕੇ ਘਰ ਸਾਂਭਣਾ, ਨੌਕਰੀ 'ਚ ਪੂਰਾ ਸਮਾਂ ਦੇਣਾ ਤੇ ਬੱਚਿਆਂ ਨੂੰ ਛੱਡਣਾ ਇੱਕ ਔਰਤ ਵਾਸਤੇ ਬਹੁਤ ਔਖਾ ਹੈ, ਲੇਕਿਨ ਬੀਬੀ ਜੀ ਨੇ ਇਹ ਸਾਰਾ ਕੁਝ ਕੀਤਾ। ਅੱਜ ਸਮਾਂ ਆ ਗਿਆ ਕਿ ਅਸੀਂ ਮੁੱਲ ਪਾਈਏ ਇਸ ਪਰਿਵਾਰ ਦਾ, ਤਕੜੇ ਹੋ ਕੇ ਇਸ ਪਰਿਵਾਰ ਦਾ ਸਾਥ ਦੇ ਕੇ ਨੌਜਵਾਨ ਪੀੜ੍ਹੀ ਨੂੰ ਵੀ ਦੱਸੀਏ ਕਿ ਕੌਮ ਆਪਣਿਆਂ ਨਾਲ ਖੜਦੀ ਹੈ, ਧਰਮ ਦੇ ਨਾਲ ਖੜਦੀ ਹੈ। ਤੇ ਆਹ ਪਾਰਟੀਆਂ ਨੂੰ ਆਪਾਂ ਸੁਨੇਹਾ ਦਈਏ ਕਿ ਝੂਠ ਸੱਚ ਬਹੁਤ ਦੇਖ ਲਿਆ, ਹੁਣ ਹਾਲਾਤ ਬਦਲਨੇ ਨੇ, ਹੁਣ ਭਵਿੱਖ ਬਦਲਣਾ ਹੈ, ਤਾਂ ਤਕੜੀ ਨੂੰ ਕਾਮਯਾਬ ਕਰੀਏ। ਤੇ ਮੈਂ ਵਿਸ਼ਵਾਸ ਦਿਲਾ ਸਕਦੀ ਹਾਂ, ਜਿਸ ਦਿਨ ਤੁਸੀਂ ਨੀਂਹ ਧਰਤੀ ਗਿਆਰਾਂ ਤਰੀਕ ਨੂੰ ਤਕੜੀ ਨੂੰ ਕਾਮਯਾਬ ਕਰਕੇ, ਉਹ ਹਨੇਰੀ ਸ਼ੁਰੂ ਹੋ ਜਾਊਗੀ ਜਿੱਥੇ ਅਗਲੇ ਬਾਰਾਂ ਮਹੀਨਿਆਂ ਦੇ ਚੌਦਾਂ ਮਹੀਨਿਆਂ ਦੇ ਬਾਅਦ ਤੁਹਾਡੀ ਆਪਣੀ ਖੇਤਰੀ ਪਾਰਟੀ ਦੀ ਸਰਕਾਰ ਆਊਗੀ। ਫਿਰ ਭਾਵੇਂ ਮੋਟਰਾਂ ਦੇ ਕਨੈਕਸ਼ਨ ਹੋਣ, ਭਾਵੇਂ ਆਟੇ ਦਾਲ ਦੇ ਕਾਰਡ ਹੋਣ, ਭਾਵੇਂ ਗਰੀਬਾਂ ਦੇ ਮਕਾਨ ਹੋਣ, ਭਾਵੇਂ ਨੌਜਵਾਨਾਂ ਦੇ ਨੌਕਰੀਆਂ ਹੋਣ, ਕਬੱਡੀ ਵਰਗੇ ਮੈਚ ਹੋਣ, ਖੇਡਾਂ ਦਾ ਸਮਾਨ ਹੋਏ, ਜਿਮ ਹੋਏ, ਪਿੰਡਾਂ ਦੇ ਵਿਕਾਸ ਦੇ ਕੰਮ ਹੋਣ, ਜੋ ਤੁਹਾਡੇ ਕੰਮ ਹੋਣਗੇ ਉਹ ਤੁਹਾਡੀ ਖੇਤਰੀ ਪਾਰਟੀ ਇੱਥੇ ਆ ਕੇ ਕਰੂਗੀ। ਇਹਨਾਂ ਲੁਟੇਰਿਆਂ ਦੀ ਤਰ੍ਹਾਂ ਦਿੱਲੀ ਦੇ ਅੱਗੇ ਝੁੱਕ ਕੇ ਸਾਰਾ ਪੰਜਾਬ ਇਹਨਾਂ ਦੇ ਹੱਥ 'ਚ ਵੇਚ ਛੱਡੀਏ, ਇਹ ਤੁਹਾਡੀ ਪਾਰਟੀ ਨਹੀਂ ਕਰੂਗੀ। ਸਤਿ ਸ੍ਰੀ। ਮੈਂ ਇਹ ਵੀ ਆਸ ਕਰਦੀ ਹਾਂ ਕਿ ਘਰ ਆਏ ਤੁਹਾਡੀ ਧੀ ਦਾ ਤੁਸੀਂ, ਇਸ ਆਪ ਦੀ ਮਾਝੇ ਦੀ ਧੀ ਦਾ ਤੁਸੀਂ ਮਾਨ ਜ਼ਰੂਰ ਰੱਖੋਗੇ ਤੇ ਸਾਨੂੰ ਇੱਕ ਮੌਕਾ ਜ਼ਰੂਰ ਦੋਗੇ ਸਾਡੀ ਆਪਣੀ ਪਾਰਟੀ ਨੂੰ ਕਾਮਯਾਬ, ਇਸ ਤਕੜੀ ਦੀ ਤੁਹਾਡੀ ਪਾਰਟੀ ਨੂੰ ਤੁਸੀਂ ਕਾਮਯਾਬ ਕਰਕੇ ਤਕੜੀ ਦੀ ਸਰਕਾਰ ਪੰਜਾਬ 'ਚ ਮੁੜ ਲਾ ਕੇ, ਖੁਸ਼ਹਾਲੀ ਲਾ ਕੇ, ਇਹ ਝੂਠੀ ਪਾਰਟੀਆਂ ਨੂੰ ਮੂੰਹ ਤੋੜ ਜਵਾਬ ਦੇ ਕੇ ਇਹਨਾਂ ਦਾ ਬਣਦਾ ਜਵਾਬ ਤੁਸੀਂ ਗਿਆਰਾਂ ਤਰੀਕ ਨੂੰ ਬੀਬੀ ਸੁਖਵਿੰਦਰ ਕੌਰ ਜੀ ਨੂੰ ਕਾਮਯਾਬ ਕਰਕੇ ਤਕੜੀ ਦਾ ਬਟਨ ਨੱਪ ਕੇ ਕਰੋਗੇ। ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਵਾਸਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।